ਤੁਸੀਂ ਨਾ ਪੁੱਤ, ਤੁਸੀਂ ਨਾ ਅਰਦਾਸ ਕਰਿਆ ਕਰੋ। ਤੁਸੀਂ ਪਾਠ ਕਰਦੇ ਹੋ? ਤੁਸੀਂ ਅੰਮ੍ਰਿਤ ਛਕਿਆ ਨਾ? ਤੁਸੀਂ ਨਾ ਅਰਦਾਸ ਕਰਿਆ ਕਰੋ ਤੁਸੀਂ ਪਾਪਾ ਜੀ ਵਾਸਤੇ ਤੇ ਮੰਮਾ ਜੀ ਵਾਸਤੇ, ਠੀਕ ਹੈ? ਠੀਕ ਹੈ। ਬਾਬਾ ਜੀ ਨੂੰ ਕਿਹਾ ਕਰੋ ਕਿ ਬਾਬਾ ਜੀ, ਮੇਰੇ ਪਾਪਾ ਨੂੰ ਸੋਹਣਾ ਕੰਮ ਦਿਓ, ਸਿਹਤ ਬਖਸ਼ੋ, ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਅਰਦਾਸ ਕਰੋਗੇ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਤੁਹਾਡੀ ਅਰਦਾਸ ਸੁਣਨਗੇ। ਤੁਸੀਂ ਵੀ ਪੁੱਤ, ਤੁਸੀਂ ਅੰਮ੍ਰਿਤ ਛਕਿਆ ਨਾ, ਤੁਸੀਂ ਵੀ ਅਰਦਾਸ ਕਰਿਆ ਕਰੋ। ਗੁਰੂ ਰਾਮਦਾਸ ਜਿਉਂਦੇ ਗੁਰੂ ਆ, ਉਹ ਸੁਣਦੇ ਆ। ਮੈਂ ਸਭ ਨੂੰ ਕਹਿੰਦਾ ਹੁੰਦਾ ਕਿ ਤੁਹਾਡਾ ਗੁਰੂ ਜਿਉਂਦਾ ਹੈ, ਉਹ ਬੈਠਾ ਹੈ। ਚਲੋ ਅਸੀਂ ਇੱਕ ਵਾਰੀ ਬੋਲੀਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ ਪੁੱਤ? ਜਦੋਂ ਵੀ ਭੈਣੇ ਇਸ ਤਰ੍ਹਾਂ ਕਦੀ ਤੁਹਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸ਼ੰਕਾ ਆਵੇ, ਮੇਰਾ ਕੁਝ ਬਣਨਾ ਨਹੀਂ, ਮੇਰੇ ਕੋਲ ਕੁਝ ਹੈ ਨਹੀਂ, ਔਖੇ ਟਾਈਮ 'ਚ ਰਿਸ਼ਤੇਦਾਰ ਵੀ ਸਾਥ ਛੱਡ ਦਿੰਦੇ ਆ।
ਛੱਡ ਗਏ ਬਾਬਾ।
ਛੱਡ ਗਏ ਨਾ, ਲੇਕਿਨ ਤੁਸੀਂ ਇਹੀ ਚੀਜ਼ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਤੇ ਭਰੋਸਾ ਕਰਕੇ ਜਪਿਆ ਕਰਨੀ, ਸਵਾਸ ਸਵਾਸ ਗੁਰੂ ਰਾਮਦਾਸ, ਦੇਖਿਓ ਕਿਤਨਾ ਕਰਾਮਾਤਾਂ ਹੁੰਦੀਆਂ, ਠੀਕ ਹੈ।